ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ dev hari nau। ਅੱਜ ਦੋਸਤੋ ਪਿੰਡ ਹਰੀਨੌ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਗੁਰਮੀਤ ਸਿੰਘ ਗਿੱਲ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ। ਤੇ ਕਿੰਨੇ ਹੀ ਭਰਾ ਆਪਣੇ ਪੇਜ ਲਾਈਕ ਕਰਿਆ ਤੇ ਬੈਲ ਵਾਲਾ ਬਟਨ ਲਾਜ਼ਮੀ ਦਬਾ ਦਿਓ। ਤੇ ਬਾਈਆਂ ਨੇ ਤੀਜੇ ਸੂਏ ਮੱਝ ਸੇਲ ਕਰਨੀ ਹੈ। ਸਾਹਮਣੇ ਨਿਗਾਹ ਤੁਹਾਨੂੰ ਮੱਝ ਤੇ ਆਪਾਂ ਮਰਾ ਰਹੇ ਹਾਂ ਤੇ ਚੈੱਕ ਪਾਸ ਦੀ ਕਰਨੀ ਹੈ। ਕੁੰਡੇ ਸਿੰਗ ਆ ਕਰਮ ਵਾਲੀ ਦੇ, ਪਿੰਡੇ ਦੀ ਵੇਲ ਚੈੱਕ ਕਰ ਲਿਓ। ਇੱਕ ਹਫ਼ਤੇ ਦੀ ਕੱਚੀ ਆ ਦੋਸਤੋ, ਇੱਕ ਹਫ਼ਤਾ ਦੀ ਕੱਚੀ ਆ। ਬਹੁਤ ਵਧੀਆ ਸ਼ੌਕੀਨ ਮੱਝ ਆ, ਤੀਜੇ ਸੂਏ, ਕੁੰਡੇ ਸਿੰਗ ਆ ਕਰਮ ਵਾਲੀ ਦੇ। ਪਿੰਡੇ ਦੀ ਵੇਲ ਚੰਗੀ ਤਰ੍ਹਾਂ ਚੈੱਕ ਕਰ ਲਿਓ, ਤਸੱਲੀ ਕਰ ਲਿਓ, ਨਿਗਾਹ ਮਾਰ ਲਿਓ ਆਪਦੀ, ਥਣ ਲੇਵਾ ਚੈੱਕ ਕਰ ਲਓ। ਚਾਰੇ ਥਣ ਬਿਲਕੁਲ ਬਰਾਬਰ ਦੇ ਥਣ। ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਦਿਆ ਕਰੋ ਤੇ ਹੋਰ ਵੀ ਖਰੀਦਦਾਰਾਂ ਵੀਰਾਂ ਤੱਕ ਵੀਡੀਓ ਪਹੁੰਚੇ ਤੇ ਵੀਡੀਓ ਦਾ ਲਾਭ ਲੈ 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 ਸਕਣ। ਤੇ ਦੋਸਤੋ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਲਾਜ਼ਮੀ ਬੈਲ ਵਾਲਾ ਬਟਨ ਦਬਾ ਦਿਓ। ਤੇ ਆਪਾਂ ਤੁਹਾਨੂੰ ਤੋਰ ਕੇ ਵਿਖਾ ਰਹੇ ਹਾਂ ਤੇ ਚੈੱਕ ਪਾਸ ਕਰ ਲਿਓ ਚੰਗੀ ਤਰ੍ਹਾਂ। ਤੇ ਬਾਈਆਂ ਦਾ ਮੋਬਾਈਲ ਨੰਬਰ ਆਪਾਂ ਵੀਡੀਓ 'ਚ ਪਾਵਾਂਗੇ ਤੇ ਬਾਈਆਂ ਦੇ ਮੋਬਾਈਲ ਨੰਬਰ ਤੇ ਲਾਜ਼ਮੀ ਗੱਲਬਾਤ ਕਰਿਓ। ਤੇ ਬਾਈ ਇਹਦੀ ਡਿਮਾਂਡ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ ਤੇ ਮੌਕੇ ਤੇ ਮਾਣ ਤਾਣ ਬਾਈ ਹੋਣੀ ਲਾਜ਼ਮੀ ਕਰਨਗੇ। ਤੇ ਬਾਈਆਂ ਦਾ ਮੋਬਾਈਲ ਨੰਬਰ ਵੀਡੀਓ 'ਚ ਚੱਲਦਾ ਰਹੂਗਾ ਤੇ ਲਾਜ਼ਮੀ ਗੱਲਬਾਤ ਕਰਿਓ। ਬਹੁਤ ਸ਼ੌਕੀਨ ਚੰਗੇ ਰਵੇ ਦੀ ਮੱਝ ਆ ਦੋਸਤੋ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ।